ਡੇਰਾ ਨਿਊ ਰਤਨ ਪੂਰੀ ਪਿੰਡ ਖ਼ਨੀ ਵਿੱਖੇ ਸੰਤ ਸਿੰਗਾਰਾ ਰਾਮ ਜੀ ਦੇ 13ਵੀਂ ਬਰਸੀ ਸਮਾਗਮ ਮਨਾਇਆ। ਭਾਰੀ ਗਿਣਤੀ ਵਿੱਚ ਸੰਤ ਮਹਾਂਪੁਰਸ਼ ਪੁੱਜੇ, ਪ੍ਰਵਚਨਾਂ ਨਾਲ ਸੰਗਤਾਂ ਨੂੰ ਰੂਹਾਨੀਅਤ ਦੇ ਰੰਗ ਨਾਲ ਕੀਤਾ ਸਾਬੋਤਾਜ। ਸਮਾਜਿਕ ਬੁਰਾਈਆਂ ਨੂੰ ਜੜ੍ਹੋਂ ਖਤਮ ਕਰਨ ਲਈ ਮਿਲ ਕੇ ਕੰਮ ਕਰਨਾ ਹੋਵੇਗਾ। ਬੱਚਿਆਂ ਦੀ ਸਿੱਖਿਆ ਵੱਲ ਵੱਧ ਤੋਂ ਵੱਧ ਤਵੱਜੋ ਦੇਵੋ। ਸੰਤ ਬਾਬਾ ਨਿਰਮਲ ਦਾਸ ਜੀ ਬਾਬਾ ਜੋੜੇ, ਸੰਤ ਬਾਬਾ ਸਰਵਣ ਦਾਸ ਜੀ ਸਲੇਮ ਟਾਬਰੀ ਲੁਧਿਆਣਾ, ਸੰਤ ਬਾਬਾ ਪਰਮਜੀਤ ਦਾਸ ਜੀ। ਆਓ ਸੰਤਾਂ ਮਹਾਂਪੁਰਸ਼ਾਂ ਦੇ ਦਿਖਾਏ ਰਸਤੇ ਤੇ ਚੱਲ ਕੇ ਮਨੁੱਖਤਾ ਦਾ ਭਲਾ ਕਰੀਏ। ਸੰਤ ਰਾਮ ਸਰੂਪ ਗਿਆਨੀ ਜੀ। ਬ੍ਰਹਮਲੀਨ ਸ੍ਰੀਮਾਨ 108 ਸੰਤ ਰਤਨ ਦਾਸ ਮਹਾਰਾਜ ਜੀ, ਬ੍ਰਹਮਲੀਨ ਸ੍ਰੀਮਾਨ 108 ਸੰਤ ਸਿੰਗਾਰਾ ਰਾਮ ਮਹਾਰਾਜ ਜੀ, ਪਿੰਡ ਖ਼ਨੀ ਵਿਖੇ ਸਮੂਹ ਸਾਧ ਸੰਗਤ ਦੇ ਸਹਿਯੋਗ ਨਾਲ 108 ਸੰਤ ਬਾਬਾ ਸਿੰਗਾਰਾ ਰਾਮ ਮਹਾਰਾਜ ਜੀ ਦਾ 13ਵਾਂ ਬਰਸੀ ਸਮਾਗਮ ਡੇਰੇ ਦੇ ਮੌਜੂਦਾ ਗੱਦੀ ਨਸ਼ੀਨ ਸੰਤ ਰਾਮ ਸਰੂਪ ਗਿਆਨੀ ਹੋਰਾਂ ਦੀ ਯੋਗ ਅਗਵਾਈ ਹੇਠ ਬਹੁਤ ਹੀ ਸ਼ਰਧਾ ਭਾਵਨਾ ਦੇ ਨਾਲ ਮਨਾਇਆ ਗਿਆ। ਸ੍ਰੀ ਗੁਰੂ ਰਵਿਦਾਸ ਸਾਧੂ ਸੰਪਰਦਾਇ ਸੁਸਾਇਟੀ ਰਜਿਸਟਰਡ ਪੰਜਾਬ ਦਾ ਵੀ ਵਿਸ਼ੇਸ਼ ਸਹਿਯੋਗ ਰਿਹਾ। ਸਵੇਰੇ ਹਰ ਦਾ ਨਿਸ਼ਾਨ ਸਾਹਿਬ ਦੀ ਰਸਮ ਅਦਾ ਕੀਤੀ ਗਈ। ਡੇਰਾ ਸੱਚਖੰਡ ਨਗਰ ਵਾਲਿਆਂ ਤੋਂ ਸੰਤ ਪਰਮਦੀਪ ਮਹਾਰਾਜ ਜੀ ਇਸ ਸ਼ੁਭ ਮੌਕੇ ਤੇ ਮੌਜੂਦ ਸਨ। 11 ਵਜੇ ਸ੍ਰੀ ਸੁਖਮਨੀ ਸਾਹਿਬ ਜੀ ਦੇ ਜਾਪਾਂ ਦੇ ਭੋਗ ਪਾਏ ਗਏ। ਉਪਰੰਤ ਸੰਤ ਸਮਾਗਮ ਹੋਇਆ, ਜਿਸ ਵਿੱਚ ਸੰਤ ਮਹਾਂਪੁਰਸ਼ਾਂ ਨੇ ਭਾਰੀ ਗਿਣਤੀ ਵਿੱਚ ਜੁੜ ਬੈਠੀ ਸੰਗਤ ਨੂੰ ਰੂਹਾਨੀਅਤ ਦੇ ਰੰਗ ਨਾਲ ਸਾਬੋਤਾਜ ਕੀਤਾ। ਸੰਤ ਨਿਰਮਲ ਦਾਸ ਜੀ ਬਾਬਾ ਜੋੜੇ ਰਾਏਪੁਰ ਰਸੂਲਪੁਰ, ਸੰਤ ਬਾਬਾ ਸਰਵਣ ਦਾਸ ਜੀ ਸਲੇਮ ਟਾਬਰੀ ਲੁਧਿਆਣਾ, ਸੰਤ ਪਰਮਜੀਤ ਦਾਸ ਹੋਰਾਂ ਕਿਹਾ ਕਿ ਸਮਾਜਿਕ ਬੁਰਾਈਆਂ ਨੂੰ ਜੜ੍ਹੋਂ ਖਤਮ ਕਰਨ ਲਈ ਮਿਲ ਕੇ ਕੰਮ ਕਰਨਾ ਹੋਵੇਗਾ। ਡੇਰੇ ਦੇ ਮੌਜੂਦਾ ਗੱਦੀ ਨਸ਼ੀਨ ਸੰਤ ਰਾਮ ਸਰੂਪ ਗਿਆਨੀ ਜੀ ਨੇ ਕਿਹਾ ਕਿ ਆਓ ਸੰਤ ਮਹਾਂਪੁਰਸ਼ਾਂ ਦੇ ਦਿਖਾਏ ਰਸਤੇ ਤੇ ਚੱਲ ਕੇ ਮਾਨਵਤਾ ਦਾ ਭਲਾ ਕਰੀਏ। ਉਹਨਾਂ ਸਮੁੱਚੀ ਸਾਧ ਸੰਗਤ ਦਾ ਸਹਿਯੋਗ ਲਈ ਆਭਾਰ ਵੀ ਜਤਾਇਆ। ਗੁਰੂ ਕੇ ਲੰਗਰ ਅਤੁੱਟ ਵਰਤਾਏ। ਸੰਤ ਰਾਜ ਕੁਮਾਰ ਜੀ ਬਹਾਦਰਪੁਰ ਵਾਲੇ ਵੀ ਪੁੱਜੇ ਤੇ ਉਹਨਾਂ ਵੀ ਆਪਣੇ ਵਿਚਾਰ ਪੇਸ਼ ਕੀਤੇ।
ਬੋਲੇ ਸੋ ਨਿਰਭੈ ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਸੰਤ ਸਰਨ ਜੋ ਜਨ ਪਰੇ ਸੋ ਜਨ ਉਧਰਨਹਾਰ, ਸੰਤ ਕੀ ਨਿੰਦਾ ਨਾਨਕਾ ਬਹੁਰ ਬਹੁਰ ਅਵਤਾਰ। ਅੱਜ ਸੰਤ ਬਾਬਾ ਸ਼ਿੰਗਾਰਾ ਰਾਮ ਜੀ ਮਹਾਰਾਜ ਦੇ ਇਸ ਪਵਿੱਤਰ ਸਥਾਨ ਤੇ ਅਸੀਂ ਪਹੁੰਚੇ ਹਾਂ, ਜਿੱਥੇ ਬਾਬਾ ਜੀ ਰਾਮ ਸਰੂਪ ਜੀ ਮਹਾਰਾਜ ਸੇਵਾ ਨਿਭਾ ਰਹੇ ਆ ਔਰ ਸਾਰੇ ਸਾਧੂ ਸਮਾਜ ਵੱਲੋਂ ਅੱਜ ਮਹਾਂਪੁਰਸ਼ ਇਸ ਸਥਾਨ ਤੇ ਨਤਮਸਤਕ ਹੋਣ ਵਾਸਤੇ ਆਏ ਆ। ਅਸੀਂ ਗੁਰੂ ਪਾਤਸ਼ਾਹ ਜੀ ਦੇ ਚਰਨਾਂ 'ਚ ਪਹਿਲਾਂ ਤਾਂ ਅਸੀਂ ਨਮਸਕਾਰ ਕਰਦੇ ਹਾਂ ਔਰ ਦੂਸਰਾ ਜੋ ਸਾਨੂੰ ਮਹਾਂਪੁਰਸ਼ਾਂ ਨੇ ਮਾਰਗ ਦਰਸਾਇਆ, ਉਹਦੇ ਅਨੁਸਾਰ ਅਸੀਂ ਸਾਰੀਆਂ ਸੰਗਤਾਂ ਨੂੰ ਇਹੋ ਹੀ ਬੇਨਤੀ ਕਰਾਂਗੇ ਕਿ ਜੋ ਮਹਾਂਪੁਰਸ਼ਾਂ ਨੇ ਸਾਨੂੰ ਦਿੱਤਾ, ਮਹਾਂਪੁਰਸ਼ਾਂ ਨੇ ਜੋ ਆਪਣੇ ਜੀਵਨ ਵਿੱਚ ਕੀਤਾ, ਸੰਤ ਬਾਬਾ ਸ਼ਿੰਗਾਰਾ ਰਾਮ ਜੀ ਮਹਾਰਾਜ ਨੇ ਆਪਣੇ ਜੀਵਨ ਦੇ ਵਿੱਚ ਗੁਰੂ ਚਰਨਾਂ ਦੇ ਨਾਲ ਜੁੜ ਕੇ ਭਗਤੀ ਔਰ ਸ਼ਕਤੀ ਨੂੰ ਪੈਦਾ ਕੀਤਾ ਔਰ ਸਾਰੀ ਵਿਸ਼ਵ ਭਰ ਦੀਆਂ ਸੰਗਤਾਂ ਨੂੰ ਉਹਨਾਂ ਨੇ ਸ਼ੁਭ ਆਸ਼ੀਰਵਾਦ ਪ੍ਰਦਾਨ ਕੀਤੇ ਆ। ਔਰ ਬਾਬਾ ਰਤਨ ਦਾਸ ਮਹਾਰਾਜ ਜੀ ਦੀ ਆਸ਼ੀਰਵਾਦ ਦੇ ਨਾਲ, ਉਹਨਾਂ ਦੇ ਹੁਕਮ ਨਾਲ ਉਹਨਾਂ ਨੇ ਭੇਖ ਲੈ ਕੇ ਸਾਰੀਆਂ ਸੰਗਤਾਂ ਨੂੰ ਗੁਰੂ ਚਰਨਾਂ ਦੇ ਨਾਲ ਜੋੜਿਆ ਔਰ ਅਧਿਆਤਮਿਕ ਦੇ ਨਾਲ ਜੋੜਿਆ। ਅੱਜ ਅਸੀਂ ਉਹਨਾਂ ਦੀ 13ਵੀਂ ਬਰਸੀ ਤੇ ਸੰਤ ਬਾਬਾ ਜੀ ਨਗਰ ਵਾਲੇ ਔਰ ਮਹਾਨ ਸਾਰੇ ਮਹਾਂਪੁਰਸ਼ ਆ ਕੇ ਇਸ ਸਥਾਨ ਤੇ, ਜੋ ਜਿੱਥੇ ਉਹਨਾਂ ਦਾ ਤਪ ਸਥਾਨ ਹੈ, ਜਿੱਥੇ ਉਹਨਾਂ ਦਾ ਅੰਗੀਠਾ ਸਾਹਿਬ ਹੈ, ਉਸ ਸਥਾਨ ਤੇ 13ਵੀਂ ਬਰਸੀ ਸਮਾਗਮ ਤੇ ਅਸੀਂ ਪਹੁੰਚੇ ਹਾਂ। ਅਸੀਂ ਇਹੋ ਹੀ ਬੇਨਤੀ ਕਰਾਂਗੇ ਸਾਰੀ ਸੰਗਤ ਨੂੰ ਕਿ ਪੜ੍ਹੀਏ, ਗੁਣੀਏ, ਨਾਮ ਸਭ ਸੁਣੀਏ, ਅੰਨ ਭਉ ਭਉ ਨਾ ਦਰਸੇ। ਨਸ਼ਿਆਂ ਦਾ ਤਿਆਗ ਕਰਕੇ ਗੁਰੂ ਚਰਨਾਂ ਦੇ ਨਾਲ ਔਰ ਗੁਰੂ ਪਾਤਸ਼ਾਹ ਜੀ ਦੀ ਭਗਤੀ ਦੇ ਨਾਲ ਜੁੜ ਕੇ ਔਰ ਗੁਰੂ ਮਹਾਂਪੁਰਸ਼ਾਂ ਨੇ ਜੋ ਸਾਨੂੰ ਆਪਣੇ ਜੀਵਨ ਦੇ ਵਿੱਚ ਸਾਨੂੰ ਦੱਸਿਆ, ਉਹਦੀ ਕਮਾਈ ਕਰੀਏ ਔਰ ਗੁਰੂ ਚਰਨਾਂ ਦੇ ਨਾਲ ਜੋੜਨ ਦੀ ਕੋਸ਼ਿਸ਼ ਕਰੀਏ, ਆਪ ਵੀ ਜੁੜੀਏ ਔਰ ਸੰਗਤ ਨੂੰ ਵੀ ਜੋੜੀਏ। ਜੋ ਸਾਨੂੰ ਮਹਾਂਪੁਰਸ਼ਾਂ ਨੇ ਜੀਵਨ ਦੇ ਵਿੱਚ ਦਿੱਤਾ, ਉਹਦੀ ਕਮਾਈ ਕਰਕੇ ਆਪਾਂ ਗੁਰੂ ਮਹਾਰਾਜ ਦੇ ਚਰਨਾਂ 'ਚ ਇਹੋ ਹੀ ਬੇਨਤੀ ਕਰਾਂਗੇ ਕਿ ਪਾਤਸ਼ਾਹ ਵਿਸਰ ਨਾਹੀ ਦਾਤਾਰ, ਆਪਣਾ ਨਾਮ ਦਿਓ, ਗੁਣ ਗਾਵਾਂ ਦਿਨ ਰਾਤ, ਨਾਨਕ ਚਾਉ ਇਹੋ। ਤੇ ਔਰ ਮਹਾਰਾਜ ਨੇ ਜੋ ਸ਼ਬਦ ਜੋ ਉਚਾਰਨ ਕੀਤਾ ਹੈ, ਹਰ ਸੋ ਹੀਰਾ ਛਾਡ ਕੇ ਕਰੇ ਆਨ ਕੀ ਆਸ, ਤੇ ਨਰ ਦੋਜਖ ਜਾਹੇਂਗੇ ਸਤ ਭਾਖੇ ਰਵਿਦਾਸ। ਜੈਸਾ ਰੰਗ ਕੁਸਮ ਕਾ ਤੈਸਾ ਇਹੋ ਸੰਸਾਰ, ਮੇਰੇ ਰਮਈਏ ਰੰਗ ਮਜੀਠ ਕਾ ਕਹੋ ਰਵਿਦਾਸ ਕੁਮਾਰ। ਤੋ ਗੁਰੂ ਪਾਤਸ਼ਾਹ ਜੀ ਨੇ ਜਿਸ ਰੰਗ ਦੇ ਵਿੱਚ ਆਪ ਰੰਗੇ ਹੋਏ ਆ, ਉਹੋ ਹੀ ਰੰਗ ਸਾਰੀ ਸੰਗਤ ਨੂੰ ਉਹਨਾਂ ਨੇ ਸਮਰਪਿਤ ਕਰਕੇ ਔਰ ਉਹਨਾਂ ਨੂੰ ਉਸ ਰੰਗ ਦੇ ਵਿੱਚ ਸਾਰੀ ਸੰਗਤ ਨੂੰ, ਕਾਇਨਾਤ ਨੂੰ ਰੰਗਿਆ ਹੋਇਆ। ਅੱਜ ਗੁਰੂ ਪਾਤਸ਼ਾਹ ਜੀ ਦੀ ਕਿਰਪਾ ਹੈ, ਤੁਸੀਂ ਸਭ ਦੇਖ ਰਹੇ ਹੋ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਗੁਰੂ ਮਹਾਰਾਜ ਦੀ ਇਸ ਬਾਣੀ ਨੂੰ ਲੈ ਕੇ ਸਾਰੇ ਹੀ ਪ੍ਰਕਾਸ਼ਿਤ ਹੈ ਔਰ ਸਾਰੀਆਂ ਦੇਸ਼ਾਂ ਵਿਦੇਸ਼ਾਂ ਦੀ ਸੰਗਤਾਂ ਇਸ ਸਥਾਨ ਦੇ ਨਾਲ ਜੁੜੀਆਂ ਹੋਈਆਂ ਔਰ ਸੰਤ ਬਾਬਾ ਸ਼ਿੰਗਾਰਾ ਰਾਮ ਜੀ ਦੇ ਚਰਨਾਂ 'ਚ ਸਾਰੇ ਮਹਾਂਪੁਰਸ਼ਾਂ ਵੱਲੋਂ, ਪੇਖ ਭਗਵਾਨ ਵੱਲੋਂ ਅਸੀਂ ਉਹਨਾਂ ਦੇ ਚਰਨਾਂ 'ਚ ਇਹੋ ਹੀ ਅਰਦਾਸ ਕਰਦੇ ਹਾਂ ਕਿ ਤੁਸੀਂ ਸਾਨੂੰ ਸ਼ਕਤੀ ਬਖਸ਼ਿਸ਼ ਕਰੋ, ਸਾਨੂੰ ਤੁਸੀਂ ਸ਼ੁਭ ਆਸ਼ੀਰਵਾਦ ਪ੍ਰਦਾਨ ਕਰੋ ਤਾਂ ਕਿ ਅਸੀਂ ਸਮਾਜ ਦੀ ਸੇਵਾ ਬੜੇ ਵਧੀਆ ਤਰੀਕੇ ਨਾਲ ਕਰ ਸਕੀਏ। ਸੋ ਇਤਨਾ ਹੀ ਕਹਿੰਦਾ ਹੋਇਆ ਦਾਸ ਇੱਥੇ ਹੀ ਖਿਮਾ ਦਾ ਜਾਚਕ ਆ। ਗੁਰੂ ਰਵਿਦਾਸ ਸਾਧੂ ਸੰਪਰਦਾ ਸੁਸਾਇਟੀ ਵੱਲੋਂ ਅਸੀਂ ਸਾਰੀਆਂ ਸੰਗਤਾਂ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਇੱਥੇ ਆ ਕੇ ਹਾਜ਼ਰੀ ਭਰੀ ਆ। ਔਰ ਸਭ ਤੋਂ ਜ਼ਿਆਦਾ ਜੋ ਚੌਥਾ ਥੰਮ੍ਹ ਇਹਨੂੰ ਕਿਹਾ ਗਿਆ ਮੀਡੀਏ ਨੂੰ, ਤੋ ਮੀਡੀਆ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਤੁਹਾਡੇ ਦੁਆਰਾ ਹੀ ਸਾਰੀਆਂ ਗੱਲਾਂ ਸੰਗਤ ਤੱਕ ਪਹੁੰਚਦੀਆਂ। ਅਸੀਂ ਤੁਹਾਡਾ ਵੀ ਕੋਟਨ ਕੋਟ ਧੰਨਵਾਦ ਕਰਦੇ ਹਾਂ ਔਰ ਤੁਹਾਡੇ ਲਈ ਅਸੀਂ ਅਰਦਾਸ ਕਰਦੇ ਹਾਂ, ਤੁਹਾਡੇ ਤੇ ਪਾਤਸ਼ਾਹ ਕਿਰਪਾ ਕਰਨ, ਜੋ ਸੱਚ ਹੈ ਉਹ ਦਿਖਾਉਣ ਦੀ ਕੋਸ਼ਿਸ਼ ਕਰਨੀ ਔਰ ਸੱਚ ਹੀ ਜੋ ਹੈ, ਮਹਾਰਾਜ ਕਹਿੰਦੇ, "ਕੂੜ ਨਖੁੱਟੇ ਨਾਨਕਾ ਓੜਕ ਸੱਚ ਸਹੀ।" ਤੋ ਸਾਰੀ ਸੰਗਤ ਦਾ ਔਰ ਸਾਰੇ ਜਗਿਆਸੂ ਜਨਾਂ ਦਾ ਔਰ ਸਾਰੇ ਮਹਾਂਪੁਰਸ਼ਾਂ ਦਾ ਅਸੀਂ ਧੰਨਵਾਦ ਕਰਦੇ ਹੋਏ ਇੱਥੇ ਹੀ ਨਮਸਕਾਰ ਕਰਦੇ ਹਾਂ। ਤੋ ਬੋਲੇ ਸੋ ਨਿਰਭੈ
ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਬੋਲੇ ਸੋ ਨਿਰਭੈ ਮਹਾਰਾਜ ਕੀ ਜੈ। ਧੰਨਵਾਦ ਜੀ।
ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਬਾਣੀ ਕਹੇ ਸੇਵਕ ਜਨ ਮਾਨੇ। ਜੋ ਬਾਣੀ ਕਹਿੰਦੀ ਹੈ ਸੇਵਕ ਜਨ ਮਾਨੇ, ਪ੍ਰਤੱਖ ਗੁਰੂ ਨਿਸਤਾਰੇ। ਗੁਰੂ ਜਿਹੜੇ ਆ ਨਾ, ਰੱਬ ਬਣ ਕੇ ਨਿਸਤਾਰਾ ਕਰ ਦਿੰਦੇ ਆ। ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਅਸੀਂ ਮਹਾਨ ਤਪਸਵੀ, ਸ਼ਾਂਤੀ ਦੇ ਪੁੰਜ, ਬ੍ਰਹਮ ਗਿਆਨੀ, ਬ੍ਰਹਮਲੀਨ ਸ੍ਰੀਮਾਨ 108 ਸਤਿਗੁਰੂ ਸ਼ਿੰਗਾਰਾ ਦਾਸ ਜੀਆਂ ਦੀ 13ਵੀਂ ਸਾਲਾਨਾ ਬਰਸੀ ਸਮਾਗਮ ਸੰਬੰਧ ਅੰਦਰ ਪਿੰਡ ਖੰਨੀ ਵਿਖੇ ਉਹਨਾਂ ਦੀ ਬਰਸੀ ਸਮਾਗਮ ਤੇ ਪਹੁੰਚੇ ਆ ਔਰ ਗੁਰੂ ਰਵਿਦਾਸ ਸਾਧੂ ਸੰਪਰਦਾਇ ਸੁਸਾਇਟੀ ਰਜਿਸਟਰਡ ਪੰਜਾਬ ਦੇ ਸਾਰੇ ਮਹਾਂਪੁਰਸ਼ ਇੱਥੇ ਆਏ ਹੋਏ ਸਨ, ਜਿਨ੍ਹਾਂ ਨੇ ਸਾਰੀਆਂ ਸੰਗਤਾਂ ਨੂੰ ਨਾਮ ਬਾਣੀ ਦੇ ਨਾਲ, ਕੀਰਤਨ ਦੇ ਨਾਲ, ਪਰਮੇਸ਼ਵਰ ਦੇ ਰਾਹ ਦੇ ਨਾਲ ਜੋੜਿਆ। ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਸੰਤ ਜਨ ਜਿਹੜੇ ਹੈ, ਸੰਗਤਾਂ ਨੂੰ ਰੱਬ ਦੇ ਰਾਹ ਨਾਲ ਜੋੜਨ ਵਾਸਤੇ ਹੀ ਸੰਸਾਰ ਦੇ ਵਿੱਚ ਆਉਂਦੇ। ਸਾਧ ਪਠਾਏ ਆਪ ਹਰ, ਹਮ ਤੁਮ ਤੇ ਨਾਹੀ ਦੂਰ। ਇਹ ਜੋ ਸਾਹਿਬ ਸਤਿਗੁਰੂ ਸ਼ਿੰਗਾਰਾ ਦਾਸ ਜੀ ਸੀ, ਸ੍ਰੀਮਾਨ ਸ੍ਰੀ ਫਤਿਹਨਾਥ ਜੀ ਔਘੜ, ਉਹਨਾਂ ਦੀ ਪਰੰਪਰਾ ਤੋਂ ਸਤਿਗੁਰੂ ਬਾਬਾ ਰੋਟੀ ਰਾਮ ਜੀ, ਸਤਿਗੁਰੂ ਬਾਬਾ ਦਿਆਲ ਦਾਸ ਜੀ, ਸਤਿਗੁਰੂ ਬਾਬਾ ਮੇਲਾ ਰਾਮ ਜੀਆਂ ਦੇ ਗੁਰ ਭਾਈ ਬਾਬਾ ਰਤਨ ਦਾਸ ਜੀ, ਉਹਨਾਂ ਦੇ ਸ਼ਿਸ਼ ਸੰਤ ਸ਼ਿੰਗਾਰਾ ਦਾਸ ਜੀ, ਜਿਨ੍ਹਾਂ ਦੀ 13ਵੀਂ ਬਰਸੀ ਮਨਾਈ ਜਾਂਦੀ ਆ। ਇਹਨਾਂ ਨੇ ਮਹਾਨ ਤਪ ਕੀਤਾ, ਸੰਗਤਾਂ ਦੀ ਨਾਮ ਦੇ ਨਾਲ, ਦਵਾਈਆਂ ਦੇ ਨਾਲ ਹਰ ਤਰ੍ਹਾਂ ਮਨੁੱਖਤਾ ਦੀ ਸੇਵਾ ਕੀਤੀ। ਇਸ ਕਰਕੇ ਗੁਰੂ ਪਿਆਰੀ ਸਾਧ ਸੰਗਤ ਜੀ, ਜਿਹੜਾ ਸੰਸਾਰ ਨੂੰ ਸਿੱਧੇ ਰਾਸਤੇ ਤੇ ਪਾਉਂਦਾ, ਸੰਸਾਰ ਨੂੰ ਪਰਮੇਸ਼ਵਰ ਦੇ ਨਾਲ ਜੋੜਦਾ, ਸਾਰੀਆਂ ਸੰਗਤਾਂ, ਸੰਸਾਰ ਉਹਦੇ ਨਾਲ ਜੁੜ ਜਾਂਦਾ ਆ। ਸਾਰਾ ਸੰਸਾਰ ਉਹਦੇ ਚਰਨਾਂ 'ਚ ਨਤਮਸਤਕ ਕਰਦਾ ਆ, ਉਸ ਦੀਆਂ ਪਾਏ ਪੂਰਨਿਆਂ ਨੂੰ ਚੇਤੇ ਕਰਦੇ ਆ ਤੇ ਯਾਦ ਕਰਦੇ ਆ ਵੀ ਹਮੇਸ਼ਾ ਵਾਸਤੇ ਸਾਰਾ ਸੰਸਾਰ ਇਸੇ ਤਰ੍ਹਾਂ ਚੱਲਿਆ ਰਿਹਾ। ਔਰ ਜਿੱਥੇ ਜਿੱਥੇ ਸੰਤ ਮਹਾਂਪੁਰਸ਼ ਨਾਮ ਦੀ ਦਾਤ ਬਖਸ਼ਦੇ ਆ ਔਰ ਸੰਸਾਰ ਨੂੰ ਨਸ਼ਿਆਂ ਤੋਂ ਰਹਿਤ ਹੋਣ ਲਈ ਗੱਲ ਕਰਦੇ ਆ ਕਿ ਨਸ਼ਾ ਜਿਹੜਾ ਆ ਸੰਸਾਰ ਦੇ ਵਿੱਚ ਨਹੀਂ ਹੋਣਾ ਚਾਹੀਦਾ। ਨਸ਼ਾ ਜਿਹੜਾ ਬੰਦੇ ਦੀ ਬੁੱਧੀ ਨੂੰ ਖਰਾਬ ਕਰਦਾ ਹੈ। ਜਿੱਥੇ ਜਿੱਥੇ ਨਸ਼ੇ ਦੀ ਗੱਲ ਕਰਦੇ, ਉੱਥੇ ਵਿੱਦਿਆ ਦੀ ਵੀ ਗੱਲ ਕਰਦੇ ਆ।
ਵੀ ਜੇ ਫੈਲੇ ਵਿੱਦਿਆ ਚਾਨਣ ਹੋਏ, ਜਿੱਥੇ ਜਿੱਥੇ ਵਿੱਦਿਆ ਦਾ ਪ੍ਰਕਾਸ਼ ਹੈ, ਉੱਥੇ ਚਾਨਣ ਹੁੰਦਾ। ਹਰ ਮਨੁੱਖ ਆਪਣੀ ਬੁੱਧੀ ਦੇ ਹਿਸਾਬ ਦੇ ਨਾਲ ਵਿੱਦਿਆ ਦੇ ਸਾਰੇ, ਵਿੱਦਿਆ ਤਬ ਤੱਕ ਪੜ੍ਹੋ ਜਬ ਤੱਕ ਘਟ ਮੈਂ ਪ੍ਰਾਣ, ਜਹਾਂ ਧਨੀ ਪਹੁੰਚੇ ਨਹੀਂ, ਤਹਾਂ ਪਹੁੰਚੇ ਵਿਦਵਾਨ। ਜਿੱਥੇ ਜਿੱਥੇ ਕਹਿੰਦੇ ਧਨੀ ਨਹੀਂ ਪਹੁੰਚ ਸਕਦਾ, ਉੱਥੇ ਵਿਦਵਾਨ ਜਿਨ੍ਹਾਂ ਨੇ ਵਿੱਦਿਆ ਨੂੰ ਗ੍ਰਹਿਣ ਕੀਤਾ, ਵਿੱਦਿਆ ਪੜ੍ਹੀ, ਵਿੱਦਿਆ ਫੜਾਈ, ਉੱਥੇ ਉੱਥੇ ਮਹਾਂਪੁਰਸ਼ ਪਹੁੰਚ ਜਾਂਦੇ ਆ। ਤੇ ਗੁਰੂ ਪਿਆਰੀ ਸਾਧ ਸੰਗਤ ਜੀ, ਸੰਤਾਂ ਦਾ, ਮਹਾਂਪੁਰਸ਼ਾਂ ਦਾ ਇਹੀ ਸੰਦੇਸ਼ ਹੈ ਕਿ ਨਾਮ ਬਾਣੀ ਦੇ ਨਾਲ ਜੁੜੋ, ਆਪਣੇ ਬੱਚਿਆਂ ਨੂੰ ਨਸ਼ਿਆਂ ਤੋਂ ਰਹਿਤ ਕਰੋ ਤੇ ਵੱਧ ਤੋਂ ਵੱਧ ਵਿੱਦਿਆ ਦਾ ਦਾਨ ਦਿਓ। ਇੰਨਾ ਕਹਿੰਦੇ ਹੋਏ ਖਿਮਾ ਦੇ ਜਾਚਕ ਹਾਂ। ਬੋਲੇ ਸੋ ਨਿਰਭੈ ਸਤਿਗੁਰੂ ਰਵਿਦਾਸ ਮਹਾਰਾਜ ਕੀ, ਸੋ ਨਿਰਭੈ ਸਤਿਗੁਰੂ ਬਾਬਾ ਰਤਨ ਦਾਸ ਮਹਾਰਾਜ ਕੀ ਜੈ। ਬੋਲੇ ਸੋ ਨਿਰਭੈ ਸਤਿਗੁਰੂ ਬਾਬਾ ਸ਼ਿੰਗਾਰਾ ਦਾਸ ਮਹਾਰਾਜ ਕੀ ਜੈ। ਨਿਹਾਲ, ਸਤਿ ਸ੍ਰੀ ਅਕਾਲ।
ਅੱਜ ਸੰਤ ਸ਼ਿੰਗਾਰਾ ਦਾਸ ਜੀ ਦੀ 13ਵੀਂ ਸਾਲਾਨਾ ਬਰਸੀ ਦੇ ਸਮਾਗਮ ਵਿੱਚ ਇੱਥੇ ਆਉਣ ਦਾ ਮੌਕਾ ਮਿਲਿਆ। ਸੰਤ ਸ਼ਿੰਗਾਰਾ ਦਾਸ ਜੀ ਨੂੰ ਅਸੀਂ ਬਚਪਨ ਤੋਂ ਜਾਣਦੇ ਹਾਂ, ਕਿਉਂਕਿ ਉਹ 108 ਸੰਤ ਰਤਨ ਦਾਸ ਜੀ ਮਹਾਰਾਜ ਦੇ ਨਾਲ ਪਿੰਡ ਬਲੀਨਾ ਦੁਆਬਾ ਵਿਖੇ ਜਾਂਦੇ ਹੁੰਦੇ ਸੀ। ਉਹਨਾਂ ਨੇ ਰਤਨ ਦਾਸ ਜੀ ਦੇ ਕੋਲੋਂ ਹੀ ਸਿੱਖਿਆ ਪ੍ਰਾਪਤ ਕੀਤੀ ਔਰ ਉਹਨਾਂ ਨੇ ਪੂਰੀ ਕਾਇਨਾਤ ਦੇ ਵਿੱਚ ਗੁਰੂ ਮਹਾਰਾਜ ਜੀ ਦਾ ਉਪਦੇਸ਼ ਪਹੁੰਚਾਇਆ। ਸੰਤ ਰਾਮ ਸਰੂਪ ਜੀ ਬਾਰੇ ਜੀ ਵੀ ਇਹੀ ਕਥਨ ਹੈ ਕਿ ਜਦੋਂ ਬਚਪਨ ਦੇ ਵਿੱਚ ਇਹ ਹੁੰਦੇ ਸੀ, ਇਹਨਾਂ ਦੀ ਸ਼ੁਰੂ ਤੋਂ ਲਗਨ ਮਹਾਂਪੁਰਸ਼ਾਂ ਦੇ ਨਾਲ ਹੁੰਦੀ ਸੀ। ਇਹਨਾਂ ਨੇ ਬਹੁਤ ਹੀ ਸੰਤਾਂ ਦੀ ਸੇਵਾ ਕੀਤੀ ਔਰ ਉਸ ਸੇਵਾ ਦਾ ਫਲ ਸੰਗਤ ਨੇ ਇਹਨਾਂ ਨੂੰ ਗੁਰਗੱਦੀ ਦੇ ਰੂਪ ਵਿੱਚ ਦਿੱਤਾ। ਜਦੋਂ ਸੰਤ ਸ਼ਿੰਗਾਰਾ ਰਾਮ ਜੀ ਦੀ ਇਸ ਸੰਸਾਰ ਤੋਂ ਉਹ ਗਏ ਨੇ, ਉਸ ਤੋਂ ਬਾਅਦ ਸੰਗਤ ਨੇ ਸੰਤ ਰਾਮ ਸਰੂਪ ਜੀ ਨੂੰ ਇਸ ਯੋਗ ਸਮਝਿਆ ਔਰ ਸੰਤ ਰਾਮ ਸਰੂਪ ਜੀ ਉਹਨਾਂ ਦੇ ਦੱਸੇ ਹੋਏ ਮਾਰਗ ਤੇ ਅੱਜ ਵੀ ਚੱਲ ਰਹੇ ਆ ਤੇ ਸੰਗਤ ਨੂੰ ਵੀ ਇਹ ਪ੍ਰੇਰਿਤ ਕਰ ਰਹੇ ਆ ਕਿ ਨਾਮ ਬਾਣੀ ਤੋਂ ਬਿਨਾਂ ਸਾਡਾ ਜਿਹੜਾ ਜੀਵਨ ਹੈ, ਉਹ ਬੇਅਰਥ ਹੈ। ਉਹ ਨਸ਼ਿਆਂ ਦੇ ਬਾਰੇ ਤੇ ਇਹੀ ਗੱਲ ਹੈ ਕਿ ਜਿੰਨੇ ਵੀ ਸੰਤ ਮਹਾਂਪੁਰਸ਼ ਨੇ, ਉਹ ਸਾਰਿਆਂ ਨੂੰ ਇਹੀ ਸੰਦੇਸ਼ ਦਿੰਦੇ ਆ ਕਿ ਨਾਮ ਬਾਣੀ ਦਾ ਜਾਪ ਕਰੋ, ਨਸ਼ਿਆਂ ਤੋਂ ਦੂਰ ਰਹੋ। ਸਾਡੀ ਜੋ ਆਉਣ ਵਾਲੀ ਪੀੜ੍ਹੀ ਹੈ, ਉਹਨੂੰ ਵੀ ਇਹੀ ਸੰਦੇਸ਼ ਹੈ ਕਿ ਆਪਾਂ ਅੱਜ ਇਸ ਬਰਸੀ ਸਮਾਗਮ ਤੇ ਆਏ ਹਾਂ ਤੇ ਸਾਡੀ ਇਹੀ ਸੱਚੀ ਸ਼ਰਧਾਂਜਲੀ ਹੋਵੇਗੀ ਕਿ ਅਸੀਂ ਨਸ਼ਿਆਂ ਨੂੰ ਤਿਆਗੀਏ ਤੇ ਆਪਣੀ ਸਿਹਤ ਦਾ ਧਿਆਨ ਰੱਖੀਏ।
ਜਿਨਾ ਸਾਸ ਗਰਾਸ ਨ ਵੀਸਰੈ, ਹਰਿ ਨਾਮਾ ਮਨ ਮੰਦ।
ਧੰਨ ਸੋ ਸੇਈ ਨਾਨਕ, ਧੰਨ ਸੋ ਸੇਈ ਨਾਨਕ, ਪੂਰਨ ਸੋਈ ਸੰਤ। ਸਾਥ ਨ ਚਾਲੈ ਬਿਨ ਭਜਨ, ਸਾਥ ਨ ਚਾਲੈ ਬਿਨ ਭਜਨ, ਵਿਖਿਆ ਸਗਲੀ ਛਾਰ। ਹਰ ਹਰ ਨਾਮ ਕਮਾਵਣਾ, ਨਾਨਕ ਏਉ ਧਨ ਸਾਰ। ਵਣਜ ਕਰੋ ਵਿਉਪਾਰੀਓ, ਬਖਰ ਲੇਹੁ ਸੰਭਾਲ, ਬਖਰ ਲੇਹੁ ਸੰਭਾਲ। ਏ ਬਾਰਕ ਕੈਸੇ ਜੀਵੇ ਰਘੁਰਾਈ, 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 ਏ ਬਾਰਕ ਕੈਸੇ
ਜੀਵ ਰਘੁਰਾਈ, ਏ ਬਾਲਕ ਮੁਸ ਮੁਸ ਰੋਵੇ ਕਬੀਰ ਕੀ ਮਾਈ।
ਮਾਧੋ ਸਤ ਸੰਗਤ ਸਰਣ ਤੁਮਾਰੀ, ਹਮ ਔਗਣ ਤੁਮ ਉਪਕਾਰੀ, ਤੁਮ ਮਕਤੂਲ ਸਫੇਦ ਸਪੀਅਲ। ਹੇ ਪਰਮੇਸ਼ਰ ਪਰਮਾਤਮਾ, ਤੂੰ ਸਫੇਦ ਚਿੱਟਾ ਅਤੇ ਪੀਲਾ ਬੇਦਾਗ ਰੇਸ਼ਮ ਏ। ਤੁਮ ਮਕਤੂਲ ਸਫੇਦ ਸਪੀਅਲ, ਹਮ ਬਪਰੇ ਜਸ ਕੀੜਾ। ਅਸੀਂ ਤੇ ਇੱਕ ਕੀੜੇ ਦੀ ਨਿਆਈਂ ਹਾਂ। ਹਮ ਬਪਰੇ ਜਸ ਕੀੜਾ, ਸਤ ਸੰਗਤ ਮਿਲ ਰਹੀਏ ਮਾਧੋ, ਜੈਸੇ ਮਧ ਕੋ ਮਖੀਰਾ। ਪਰ ਪਰਮੇਸ਼ਰ ਤੇਰੀ ਰਹਿਮਤ ਸਦਕਾ ਅਸੀਂ ਇਹ ਗੁਣ ਸਿੱਖਿਆ ਏ ਕਿ ਜਿਵੇਂ ਸ਼ਹਿਦ ਦੀਆਂ ਮੱਖੀਆਂ ਛੱਤੇ ਤੇ ਰਹਿੰਦੀਆਂ ਨੇ ਤੇ ਸਾਧ ਸੰਗਤ ਅੱਤ ਦੀ ਗਰਮੀ ਵਿੱਚ ਵੀ, ਸਾਧ ਸੰਗਤ ਇਤਿਹਾਸ ਕਹਿੰਦਾ ਹੈ ਕਿ 6 ਮੀਲ ਤੱਕ ਉੱਡ ਕੇ ਜਾਂਦੀਆਂ ਨੇ, ਰਾਹ ਵਿੱਚ ਕਿਤੇ ਵੀ ਗੰਦਗੀ ਹੋਵੇ ਬਹਿੰਦੀਆਂ ਨਹੀਂ। ਉਸ ਫੁੱਲ ਤੇ ਬਹਿਣਾ ਜਿੱਥੋਂ ਉਹਨਾਂ ਨੂੰ ਸ਼ਹਿਦ ਪ੍ਰਾਪਤ ਹੋਵੇ। ਇਸ ਤਰ੍ਹਾਂ ਸਤਿਗੁਰੂ ਗੁਰਦਾਸ ਜੀ ਕਹਿੰਦੇ, ਸੰਗਤ ਵਿੱਚੋਂ ਇਹ ਗੁਣ ਪ੍ਰਾਪਤ ਹੋ ਗਿਆ ਏ ਕਿ ਅਵਗੁਣਾਂ ਲਈ, ਜਿਵੇਂ ਅੱਜ ਨਸ਼ਿਆਂ ਦਾ ਭੰਡਾਰ ਚੱਲਦਾ ਏ।
ਮਨ ਭੈੜਾ ਪਾਪੀ, ਸੰਤਾਂ ਨੇ ਲਾਈ ਥਾਪੀ।
ਸੰਤਾਂ ਨੇ ਲਾਈ ਥਾਪੀ, ਸਿੱਧ ਰਾਹੇ ਪਾਉਣ ਬਦਲੇ। ਸੰਤਾਂ ਨੇ ਲਾਈ ਥਾਪੀ, ਸਿੱਧ ਰਾਹੇ ਪਾਉਣ ਬਦਲੇ।
ਸੰਤਾਂ ਨੇ ਲਾਈ ਥਾਪੀ, ਸਿੱਧ ਰਾਹੇ ਪਾਉਣ ਬਦਲੇ। ਸੰਤਾਂ ਨੇ ਲਾਈ ਥਾਪੀ, ਸਿੱਧ ਰਾਹੇ ਪਾਉਣ ਬਦਲੇ।
ਦੁਨੀਆ ਤੇ ਸਾਧੂ ਆਏ ਧਰਮ ਕਮਾਉਣ ਬਦਲੇ। ਦੁਨੀਆ ਤੇ ਸਾਧੂ ਆਏ ਧਰਮ ਕਮਾਉਣ ਬਦਲੇ।
ਦੁਨੀਆ ਤੇ ਸਾਧੂ ਆਏ ਧਰਮ ਕਮਾਉਣ ਬਦਲੇ। ਦੁਨੀਆ ਤੇ ਸਾਧੂ ਆਏ ਧਰਮ ਕਮਾਉਣ ਬਦਲੇ।
ਸੰਤਾਂ ਦੇ ਜੋ ਜਿੱਤਿਆ।